ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਸਾਨੂੰ ਪੰਜ ਛੇ ਦਿਨ ਹੋ ਗਏ ਪਾਣੀ ਕੱਢਦਿਆਂ ਨੂੰ। ਚਲੋ ਬੋਰਾਂ 'ਚ ਖੋਲਿਆ ਹੋਇਆ ਪਾਣੀ ਲਾ ਲਾ ਵੀ ਨਿਕਲਣ ਲੱਗ ਰਿਹਾ ਹੈਗਾ, ਇੰਚ ਇੰਚ ਕਰਕੇ, ਦੋ ਦੋ ਇੰਚ ਕਰਕੇ ਘਟਣ ਲੱਗ ਰਿਹਾ। ਇੱਕ ਆਸ ਜਾਗ ਰਹੀ ਹੈ ਵੀ ਆਪਣੀ ਫਸਲ ਬਚ ਸਕਦੀ ਹੈਗੀ। ਤੇ ਅੱਜ ਥੋੜਾ ਜਿਹਾ ਮੌਸਮ ਖਰਾਬ ਲੱਗ ਰਿਹਾ, ਅੱਜ ਡਰ ਬਹੁਤ ਜ਼ਿਆਦਾ ਲੱਗ ਰਿਹਾ ਵੀ ਜੇ ਕਿਤੇ ਅੱਜ ਮੀਂਹ ਹੋਰ ਆ ਗਿਆ ਤਾਂ ਜਿਹੜੇ ਜਿੱਥੇ ਚਾਰ ਪੰਜ ਦਿਨ ਪਹਿਲਾਂ ਖੜੇ ਸੀ ਹਾਲਾਤ, ਉੱਥੇ ਹੀ ਦੁਬਾਰੇ ਨਾ ਹੋ ਜਾਣ। ਅੱਜ ਵਾਹਿਗੁਰੂ ਅੱਗੇ ਇਹੀ ਅਰਦਾਸ ਕਰਦੇ ਆਂ ਵੀ ਹੇ ਰੱਬਾ, ਜਿੱਥੇ ਇੰਨੇ ਦਿਨ ਟਪਾ ਤੇ ਹੋਰ ਟਪਾ ਦੇ, ਨਾ ਮੀਂਹ ਪਾ ਤੇ ਸਾਨੂੰ ਵੀ ਫਸਲਾਂ ਬਚ ਜਾਣਗੀਆਂ। ਵੀ ਬਾਕੀ ਹੋਰ ਵੀ ਜਿਨ੍ਹਾਂ ਦੇ ਘਰ ਡਿੱਗਣ ਲੱਗ ਰਹੇ ਨੇ ਵਿਚਾਰਿਆਂ ਦੇ, ਉਹਨਾਂ ਦਾ ਵੀ ਬਹੁਤ ਬੁਰਾ ਹੀਲਾ ਹੈਗਾ। ਵੀ ਨਾਲੇ ਤਾਂ ਕਿਸੇ ਦੇ ਘਰਾਂ 'ਚ ਪਾਣੀ ਪੈਂਦਾ, ਨਾਲੇ ਫਸਲਾਂ ਤਬਾਹ ਹੁੰਦੀਆਂ ਨੇ। ਇੱਕ ਪਾਸੇ ਤਾਂ ਹੁਣ ਸਾਨੂੰ ਘੱਗਰ ਦਾ ਵੀ ਡਰ ਸਤਾਈ ਜਾਂਦਾ ਨਾਲ ਦੀ ਨਾਲ ਹੀ, ਵੀ ਕਿਤੇ ਉਹ ਨਾ ਵੱਧ ਚੜ ਕੇ ਆ ਜੇ, ਦੋ ਹਜ਼ਾਰ ਤੇਈ ਵਾਲੇ ਹਾਲਾਤ ਨਾ ਦੁਬਾਰੇ ਹੋ ਜਾਣ। ਵੀ ਚੱਲ ਵਾਹਿਗੁਰੂ ਅੱਗੇ ਅਰਦਾਸ ਕਰਦੇ ਆ ਵੀ ਸਾਡੀਆਂ ਦਾ ਹੁਣ ਪਾਣੀ ਖੜਾ ਹੈ ਤੇ ਮਰੀਆਂ ਪਈਆਂ ਨੇ, ਵੀ ਇਹੀ ਮਰ ਜਾਣ, ਇਹਦੇ ਦਾ ਫਾਇਦਾ ਹੈ। ਜੇ ਕਿਤੇ ਘੱਗਰ ਬੰਨ ਵਾਲਾ ਟੁੱਟ ਗਿਆ, ਚੰਦਪੁਰਾ ਬੰਨ, ਤਾਂ ਬਹੁਤ ਜ਼ਿਆਦਾ ਹੋਰ ਵੀ ਜਿਹੜਿਆਂ ਦੀ ਫਸਲਾਂ ਬਚ ਰਹੀਆਂ ਨੇ ਵਿਚਾਰਿਆਂ ਦੀਆਂ, ਉਹਨਾਂ ਦੀਆਂ ਵੀ ਤਬਾਹ ਹੋ ਜਾਣਗੀਆਂ ਤੇ ਬਾਕੀ ਬਹੁਤ ਜਾਨੀ ਮਾਲੀ ਨੁਕਸਾਨ ਹੁੰਦਾ ਬਈ ਘੱਗਰ ਟੁੱਟਣ ਨਾਲ। ਵਾਹਿਗੁਰੂ ਅੱਗੇ ਅਰਦਾਸ ਕਰਦੇ ਆਂ ਵੀ ਚੰਦਪੁਰਾ ਬੰਨ ਨਾ ਟੁੱਟੇ। ਬਾਕੀ ਸਾਡੇ ਸਾਥੀ ਪਿੰਡੋਂ, ਬਾਕੀ ਲਾਗਲੇ ਪਿੰਡ ਵਾਲੇ ਵੀ ਬਹੁਤ ਸਹਿਯੋਗ ਕਰ ਰਹੇ ਨੇ ਬੰਨ ਬੰਨਣ ਤੇ, ਉਹਨਾਂ ਦਾ ਵੀ ਬਹੁਤ ਤਹਿ ਦਿਲੋਂ ਧੰਨਵਾਦ ਆ। ਬਾਕੀ ਵੀ ਚਲੋ ਅਸੀਂ ਇੱਥੇ ਖੜੇ ਆਂਗੇ ਆਪਦੇ ਖੇਤਾਂ 'ਚ ਬਈ, ਪਾਣੀ ਕੱਢਣ ਲੱਗ ਰਹੇ ਹਾਂ, ਨਹੀਂ ਜਾ ਸਕਦੇ, ਸੌ ਮਜਬੂਰੀਆਂ ਹੋ ਜਾਂਦੀਆਂ ਨੇ ਬੰਦਿਆਂ ਦੀਆਂ। ਤੇ ਆਪਣਾ ਇੱਥੇ ਹੀ ਜਿਹੜਾ ਕੁਝ ਕਰਨਾ ਸਾਡੇ ਫਸਲਾਂ ਤੇ ਹੋ ਸਕਦਾ ਹੋ ਜੇ, ਚਲੋ ਵਧੀਆ ਇਹ ਵੀ। ਤੇ ਉੱਥੇ ਵਾਲਾ ਬੰਨ ਟੁੱਟ ਗਿਆ ਜੇ, ਉਹਦੇ ਨਾਲ ਬਹੁਤ ਜ਼ਿਆਦਾ ਹੋਰ ਵੀ ਮੁਸ਼ਕਲਾਂ ਵਧਣਗੀਆਂ। ਚਲੋ ਇੰਨੀ ਆਖਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।